ਉਹ ਕਿੱਧਰ ਗਏ ਹੁਣ ਬਾਜਵੇਂ ਹੋਰੀ ਕਿੱਧਰ ਗਏ ਹੁਣ ਉਹ ਜਾਖੜ ਹੋਰੀ ਕਦੇ ਬੋਲੇ ਹੀ ਨਹੀਂ ਕਿਉਂਕਿ ਉਹਨੂੰ ਪਤਾ ਲੱਗ ਗਿਆ ਕਿ ਸਾਡੇ ਝੂਠ ਲੋਕ ਫੜ ਲੈਂਦੇ ਆ ਹੁਣ ਉਹ ਜ਼ਬਾਨਾ ਰਿਆ ਨਹੀਂ ਹੁਣ ਤਾਂ ਜਿਹੜਾ ਲੋਕਾਂ ਨਾਲ ਮਿਲੂਗਾ ਲੋਕਾਂ ਨਾਲ ਹੱਥ ਚ ਆ ਅੱਖ ਚਖ ਪਾ ਕੇ ਹੱਥ ਚ ਹੱਥ ਪਾ ਕੇ ਗੱਲ ਕਰੂਗਾ ਉਸੇ ਨਾਲ ਚੱਲਣਗੇ ਲੋਕ ਹੁਣ ਉਹ ਜਮਾਨਾ ਲੰਘ ਗਿਆ ਕਿ ਮੈਂ ਫੁਲਾਨਾ ਲੀਟਰਾਂ ਜੀ ਮੈਂ ਆਇਂ ਕਹਤਾ ਤਾਂ ਲੋਕ ਮੇਰੇ ਨਾਲ ਚੱਲਣਗੇ ਨੋ ਉਹ ਜਮਾਨਾ ਨਹੀਂ ਹੈਗਾ ਮਿਹਨਤਾਂ ਕਰਨੀਆਂ ਪੈਣਗੀਆਂ ਲੋਕਾਂ ਦੇ ਵਿੱਚ ਜਾਣਾ ਪਊਗਾ ਉਹਨਾਂ ਦੀਆਂ ਮੁਸ਼ਕਲਾਂ ਸੁਣਨੀਆਂ ਪੈਣਗੀਆਂ ਗਲੀ ਗਲੀ ਜਾਣਾ ਪਊਗਾ ਘਰ ਘਰ ਜਾਣਾ ਪਊਗਾ ਵਿੰਡੋ ਟੂ ਵਿੰਡੋ ਜਾਣਾ ਪਊਗਾ ਤਾਂ ਲੋਕ ਅੱਜ ਕੱਲ੍ਹ ਵਧੀਆ ਗੱਲ ਹੈ ਮੈਂ ਤਾਂ ਕਹਿੰਦਾ ਇਹ ਤਾਂ ਮੈਂ ਹੀ ਸਿਖਾਏ ਨੇ ਨਾ ਸਵਾਲ ਪੁੱਛਣੇ ਤਾਂ ਮੈਂ ਹੀ ਸਿਖਾਏ ਨੇ ਸੰਗਰੂਰ ਜਦੋਂ ਮੈਂ ਕਹਿੰਦਾ ਹੁੰਦਾ ਸੀ ਇਹ ਤਾਂ ਸਵਾਲ ਪੁੱਛਿਆ ਕਰੋ सानू भी पूछा करो मैं भी पूछ लेंगे ने जवाब दिना जवाब देने तो मैं कोई आना करनी करा ना जी किसी गलों का वहां मैं तो कहना पूछो पर उन्होंने भी पूछो भी आए क्यों मैं एक नवंबर में डिबेट रख ली पंजाब एग्रीकल्चर यूनिवर्सिटी भी उतने आके आप रोज़ हर रोज मेरे विरुद्ध तो बोले जाने आज वोड़िया कुर्सिया लाने आज बह के गल करते हैं एक नहीं आया आया से कोई एक भी नहीं आया ਬਾ ਗੱਲਾਂ ਕਰਨ ਨੂੰ ਨੇ ਉਹ ਕਿੱਧਰ ਗਏ ਹੁਣ ਬਾਜਵੇ ਹੋਰੀ ਕਿੱਧਰ ਗਏ ਹੁਣ ਉਹ ਜਾਖੜ ਹੋਰੀ ਕਦੇ ਬੋਲੇ ਹੀ ਨਹੀਂ ਕਿਉਂਕਿ ਉਹਨੂੰ ਪਤਾ ਲੱਗ ਗਿਆ ਕਿ ਸਾਡੇ ਝੂਠ ਲੋਕ ਫੜ ਲੈਂਦੇ ਆ ਹੁਣ ਹੁਣ ਉਹ ਜ਼ਬਾਨਾ ਰਿਆ ਨਹੀਂ ਹੁਣ ਤਾਂ ਜਿਹੜਾ ਲੋਕਾਂ ਨਾਲ ਮਿਲੂਗਾ ਲੋਕਾਂ ਨਾਲ ਹੱਥ ਚ ਅੱਖ ਚਖ ਪਾ ਕੇ ਹੱਥ ਚ ਹੱਥ ਪਾ ਕੇ ਗੱਲ ਕਰੂਗਾ ਉਸੇ ਨਾਲ ਚੱਲਣਗੇ ਲੋਕ ਹੁਣ ਉਹ ਜ਼ਮਾਨਾ ਲੰਘ ਗਿਆ ਕਿ ਮੈਂ ਫੁਲਾਨਾ ਲੀਟਰਾਂ ਜੀ ਮੈਂ ਆਇ ਕਹਤਾ ਤਾਂ ਲੋਕ ਮੇਰੇ ਨਾਲ ਚੱਲਣਗੇ ਨੋ ਉਹ ਜ਼ਮਾਨਾ ਨਹੀਂ ਹੈਗਾ ਮਿਹਨਤਾਂ ਕਰਨੀਆਂ ਪੈਣਗੀਆਂ ਲੋਕਾਂ ਦੇ ਵਿੱਚ ਜਾਣਾ ਪਊਗਾ ਉਹਨਾਂ ਦੀਆਂ ਮੁਸ਼ਕਲਾਂ ਸੁਣਨੀਆਂ ਪੈਣਗੀਆਂ ਗਲੀ ਗਲੀ ਜਾਣਾ ਪਊਗਾ ਘਰ ਘਰ ਜਾਣਾ ਪਊਗਾ ਵਿੰਡੋ ਟੂ ਵਿੰਡੋ ਜਾਣਾ ਪਊਗਾ ਤਾਂ ਲੋਕ ਅੱਜ ਕੱਲ੍ਹ ਵਧੀਆ ਗੱਲ ਹੈ ਮੈਂ ਤਾਂ ਕਹਣਾ ਇਹ ਤਾਂ ਮੈਂ ਹੀ ਸਿਖਾਏ ਨੇ ਨਾ ਸਵਾਲ ਪੁੱਛਣੇ ਤਾਂ ਮੈਂ ਹੀ ਸਿਖਾਏ ਨੇ ਸੰਗਰੂਰ ਜਦੋਂ ਮੈਂ ਕਹਿੰਦਾ ਹੁੰਦਾ ਸੀ ਇਹ ਤਾਂ ਸਵਾਲ ਪੁੱਛਿਆ ਕਰੋ ਸਾਨੂੰ ਪੁੱਛਿਆ ਕਰੋ ਮੈਨੂੰ ਵੀ ਪੁੱਛ ਲੈਂਦੇ ਨੇ ਜਵਾਬ ਦੇਣਾ ਜਵਾਬ ਦੇਣ ਚ ਤਾਂ ਮੈਂ ਕੋਈ ਆਨਾ ਕਰਨੀ ਤਾਂ ਕਰਾਂ ਨਾ ਜੇ ਕਿਸੇ ਗੱਲੋਂ ਕਾਣਾ ਹੋਵਾ ਮੈਂ ਤਾਂ ਕਹਿੰਦਾ ਪੁੱਛੋ ਪਰ ਉਹਨਾਂ ਨੂੰ ਵੀ ਪੁੱਛੋ ਵੀ ਆ ਐ ਕਿਉਂ ਮੈਂ 1 ਨਵੰਬਰ ਨੂੰ ਡਿਬੇਟ ਰੱਖ ਲਈ ਸੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਚ ਵੀ ਉੱਥੇ ਆ ਕੇ ਪਰ ਉਹ ਹਰ ਰੋਜ਼ ਮੇਰੇ ਕੋਲ ਤੋਂ ਬੋਲੀ ਜਾਂਦੇ ਆ ਆਜੋ ਤੁਹਾਡੇ ਕੁਰਸੀਆਂ ਲਾਉਨੇ ਆ ਆਜੋ ਬਹਿ ਕੇ ਗੱਲ ਕਰਦੇ ਆ ਇੱਕ ਨਹੀਂ ਆਇਆ ਆਇਆ ਸੀ ਕੋਈ ਇੱਕ ਵੀ ਨਹੀਂ ਆਇਆ ਬਾ ਗੱਲਾਂ ਕਰਨ ਨੂੰ ਨੇ